Kapurthala ਦੇ ਸਰਾਫਾ ਬਾਜ਼ਾਰ ਦੇ ਵਿੱਚ ਅੱਜ ਸਵੇਰੇ ਲਗਭਗ ਚਾਰ ਵਜੇ ਕਾਰ ਦੇ ਵਿੱਚ ਆਏ ਪੰਜ ਬਦਮਾਸ਼ਾਂ ਨੇ ਬਾਜ਼ਾਰ ਦੇ ਚੌਕੀਦਾਰ ਬਹਾਦਰ ਨੂੰ ਪਿਸਤੌਲ ਦੀ ਨੋਕ ਦੇ ਉੱਤੇ ਬੰਧਕ ਬਣਾ ਲਿਆ ਅਤੇ ਇੱਕ ਸੁਨਿਆਰੇ ਦੀ ਦੁਕਾਨ ਦਾ ਸ਼ਟਰ ਤੋੜਿਆ ਤੇ ਫਿਰ ਦੁਕਾਨ ਦੇ ਵਿੱਚ ਪਈ ਤਿਜੋਰੀ ਉਠਾ ਕੇ ਲੈ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਉਕਤ ਤਿਜੋਰੀ ਦੇ ਵਿੱਚ ਲੱਖਾਂ ਰੁਪਏ ਦੇ ਸੋਨੇ ਤੇ ਚਾਂਦੀ ਦੇ ਗਹਿਣੇ ਸਨ। ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਮੌਕੇ ਤੇ ਪਹੁੰਚੇ ਡੀਐਸਪੀ ਸਬ ਡਿਵੀਜ਼ਨ ਦੀਪਕਰਨ ਸਿੰਘ ਤੇ ਸਿਟੀ ਥਾਣਾ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਦੀ ਪੁਸ਼ਟੀ ਡੀਐਸਪੀ ਦੀਪਕਰਨ ਨੇ ਕਰਦੇ ਹੋਏ ਦੱਸਿਆ ਹੈ ਕਿ ਉਹਨਾਂ ਦੀ ਟੀਮ ਘਟਨਾ ਵਾਲੀ ਥਾਂ ਦੇ ਆਸ-ਪਾਸ ਲੱਗੇ ਸੀਸੀਟੀਵੀ ਕੈਮਰੇ ਖੰਗਾਲ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਸਰਾਫਾ ਬਾਜ਼ਾਰ ਦੇ ਵਿੱਚ ਬੈਂਕ ਦੇ ਕੋਲ ਇੱਕ ਸਿੰਘ ਜਵੈਲਰ ਦੇ ਵਿੱਚ ਸਵੇਰੇ ਚਾਰ ਵਜੇ ਲੁੱਟ ਹੋਈ ਹੈ। ਪੰਜ ਬਦਮਾਸ਼ ਆਏ ਨੇ ਕਾਰ ਦੇ ਵਿੱਚ ਸਵਾਰ ਹੋ ਕੇ, ਜਿਨ੍ਹਾਂ ਨੇ ਬਾਜ਼ਾਰ ਦੇ ਚੌਕੀਦਾਰ ਬਹਾਦਰ ਨੂੰ ਬੰਧਕ ਬਣਾ ਲਿਆ ਤੇ ਇਸ ਤੋਂ ਬਾਅਦ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਸਿੰਘ ਜਵੈਲਰ ਦਾ ਸ਼ਟਰ ਤੋੜਿਆ, ਦੁਕਾਨ ਦੇ ਵਿੱਚ ਪਈ ਤਿਜੋਰੀ ਨੂੰ ਉਠਾ ਕੇ ਲੈ ਗਏ ਨੇ। ਦੁਕਾਨ ਮਾਲਕ ਅਜੇ ਕੁਮਾਰ ਅਨੁਸਾਰ ਤਿਜੋਰੀ ਦੇ ਵਿੱਚ ਲਗਭਗ ਪੰਜਾਹ ਤੋਲੇ ਸੋਨੇ ਦੇ ਗਹਿਣੇ ਤੇ ਵੀਹ ਕਿਲੋ ਚਾਂਦੀ ਸੀ, ਜੋ ਚੋਰ ਲੈ ਗਏ ਨੇ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਕੀ ਨਾਮ ਆਪਣਾ?
ਅਜੇ ਕੁਮਾਰ ਜੀ।
ਇਹ ਕਿਸ ਤਰ੍ਹਾਂ ਦੀ ਦੁਕਾਨ ਹੈ?
ਸਿੰਘ ਜੁਐਲਰੀ।
ਸਿੰਘ ਜੀ। ਇਹ ਅਹ, ਕਿੰਨੇ ਕੁ ਵਜੇ ਚੋਰੀ ਹੋਈ ਤੁਹਾਡੇ?
ਚਾਰ ਚਾਰ ਸਵਾ ਚਾਰ ਵਜੇ ਦੇ।
ਚਾਰ ਸਵਾ ਚਾਰ ਵਜੇ। ਤੇ ਇਹ ਕੀ ਕੀ ਰਹਿ ਗਿਆ ਤੁਹਾਡਾ ਇੱਥੇ, ਕਿੰਨੇ ਕੁ ਨੁਕਸਾਨ ਲੱਗੇ?
ਸੱਤਰ ਕੁ ਲੱਖ ਰੁਪਏ ਦਾ ਸਮਾਨ ਗਿਆ ਜੀ ਮੇਰਾ। ਅੱਧਾ ਕਿਲੋ ਸੋਨਾ ਸੀਗਾ, ਵੀਹ ਕਿਲੋ ਚਾਂਦੀ ਸੀਗੀ।
ਅੱਧਾ ਕਿਲੋ ਸੋਨਾ ਤੇ ਵੀਹ ਕਿਲੋ ਚਾਂਦੀ ਸੀ।
ਹਾਂਜੀ।
ਠੀਕ ਹੈ। ਤੇ ਇਹ ਅਹ, ਪਤਾ ਲੱਗਾ ਕਿ ਕਿੰਨੇ ਕੁ ਜਾਣੇ ਸੀਗੇ?
ਤੇ ਪੰਜ ਜਣੇ ਹੁੰਦੇ ਵੀ ਕੈਮਰੇ 'ਚ।
ਪੰਜ ਜਾਣੇ, ਠੀਕ ਹੈ।
ਹਾਂਜੀ।
ਤੇ ਅਹ, ਇਹਨੂੰ ਆਪਾਂ ਸੁਨਿਆਰਾ ਬਾਜ਼ਾਰ ਕਹਿ ਦਿੰਦੇ ਸਾਰਾ, ਠੀਕ ਹੈ।
ਹਾਂਜੀ, ਸਰਾਫਾ ਬਾਜ਼ਾਰ।
ਤੇ ਹਾਂ, ਸਰਾਫਾ ਬਾਜ਼ਾਰ। ਤੇ ਸਰਾਫਾ ਬਾਜ਼ਾਰ ਇੱਥੇ ਕੋਈ ਚੌਂਕੀਦਾਰ ਨਹੀਂ ਸੀਗਾ?
ਚੌਂਕੀਦਾਰ ਇੱਕ ਸੀਗਾ ਜੀ, ਉਹ ਕਹਿੰਦਾ ਮੈਨੂੰ ਰਿਵਾਲਵਰ ਦਿਖਾ ਕੇ ਤੇ ਬਿਠਾ ਲਿਆ ਸੀ।
ਅੱਛਾ, ਬਿਠਾ ਲਿਆ।
ਹਾਂਜੀ।
ਤੇ ਇਹ ਕਿੰਨੇ ਕੁ ਜਾਣੇ ਸੀਗੇ?
ਹਾਂ, ਪੰਜ ਜਣੇ।
ਪੰਜ ਜਾਣੇ ਸੀਗੇ।
ਹਾਂਜੀ।
ਤੇ ਇਹ ਅਹ, ਕੋਈ ਕਿਸੇ ਤੇ ਸ਼ੱਕ ਤੁਹਾਨੂੰ ਜਾਂ?
ਜੋ ਵੀ ਸੀਗਾ ਉਹ ਅਸੀਂ ਪੁਲਿਸ ਨੂੰ ਦੱਸ ਦਿੱਤਾ ਸੀਗਾ।
ਹੂੰ।
ਹਮ, ਬਾਕੀ ਦੇਖੋ ਪ੍ਰਸ਼ਾਸਨ ਆ ਵਾ ਵੀ ਸਾਡਾ ਜਿਹੜਾ ਨੁਕਸਾਨ ਆ ਉਹ ਦੋਸ਼ੀ ਫੜੇ ਜਾਣ, ਸਾਡਾ ਸਮਾਨ ਤੇ ਸਾਨੂੰ।
ਠੀਕ ਹੈ। ਇਹ ਅਹ, ਤੁਹਾਨੂੰ ਲੱਗਦਾ ਕਿ ਕਿਸੇ ਨੇ ਪਹਿਲੇ ਆ ਕੇ ਤੁਹਾਡੀ ਦੁਕਾਨ ਤੇ ਰੇਕੀ ਕੀਤੀ ਹੋਵੇ ਜਾਂ ਆਸੇ ਪਾਸੇ ਆਉਂਦਾ ਰਿਹਾ ਹੋਵੇ ਕਈ ਦਿਨ?
ਇਹ ਹੁਣ ਦੁਕਾਨ ਆ ਜੀ, ਹੁਣ ਇੱਥੇ ਸਭ ਨੇ ਆਉਣਾ ਵਾ, ਬਾਜ਼ਾਰ ਚੱਲਦਾ ਵਾ, ਇੱਦਾਂ ਨਹੀਂ ਕੋਈ ਹੈਗਾ, ਸ਼ੱਕ ਨਹੀਂ ਹੈ ਹੈਗਾ ਕਿ ਕਿਸੇ ਨੇ ਰੈਕੀ ਕੀਤੀ ਹੋਊ।
ਹੂੰ ਹੂੰ।
ਬਾਕੀ ਚਲੋ ਜਿਹੜਾ ਕੋਈ ਆਉਂਦਾ ਵਾ ਕਸਟਮਰ ਜਾਂ ਕੋਈ ਆਉਂਦਾ ਵਾ ਨਾਲ ਆਂਢੀ ਗੁਆਂਢੀ, ਉਹਨਾਂ ਨੂੰ ਤਾਂ ਪਤਾ ਹੀ ਹੁੰਦਾ ਕੀ ਹੈਗਾ ਕੀ ਨਹੀਂ ਹੈਗਾ।
ਬਿਲਕੁਲ। ਚੌਂਕੀਦਾਰ ਕਦੋਂ ਦਾ ਇੱਥੇ ਕੰਮ ਕਰ ਰਿਹਾ ਹੈ, ਕਿੰਨੇ ਸਾਲਾਂ ਦਾ?
ਚੌ ਚੌਂਕੀ ਦਾ ਦੋ ਕੁ ਸਾਲ ਹੋ ਗਏ ਜੀ।
ਦੋ ਸਾਲ ਹੋ ਗਏ।
ਹਾਂਜੀ।
ਤੇ ਕਦੀ ਵੀ ਇਦਾਂ ਦੀ ਗੱਲਬਾਤ ਨਹੀਂ ਹੋਈ ਜਿਹੜੀ ਹੁਣ ਹੋਈ ਹੈ?
ਹਾਂਜੀ ਹਾਂਜੀ ਜਿਹੜੀ ਸੇਫ ਸੀਗੀ, ਸੇਫ ਵੀ ਚੱਕ ਕੇ ਲੈ ਗਿਆ।
ਅੱਛਾ, ਸੇ ਸੇਫ ਕਿੰਨੀ?
ਸੇਫ ਵੀ ਜਿਹੜੀ ਆਪਣਾ ਪੇਟੀ ਸੀ ਜਦੋਂ ਸਮਾਨ ਪਿਆ।
ਅੱਛਾ, ਪੇਟੀ ਪੇਟੀ ਸਮੇਤ ਹੀ ਲੈ ਗਏ ਉਹ?
ਹਾਂ, ਪੇਟੀ ਸਮੇਤ ਲੈ ਕੇ ਚੱਕ ਕੇ।
ਠੀਕ ਹੈ। ਹੁਣ ਅਹ, ਇੱਥੇ ਮੌਕੇ ਤੇ ਅਧਿਕਾਰੀ ਪਹੁੰਚਿਆ ਕੋਈ?
ਜਿਹੜੀ ਤਿਜੋਰੀ ਸੀਗੀ ਉਹ ਲੈ ਗਏ। ਅਧਿਕਾਰੀ ਆਏ, ਐਸਐਚਓ ਸਾਹਿਬ ਆਏ, ਡੀਐਸਪੀ ਸਾਹਿਬ ਆਏ ਸੀਗੇ, ਉਹ ਆਪਣੀ ਕਾਰਵਾਈ ਕਰਕੇ ਚਲੇ ਗਏ।
ਹੂੰ।
ਤੇ ਜਲਦੀ ਹੈ ਟ੍ਰੇਸ ਕਰਾਂਗੇ।
ਸੁਨੀਲ ਕੁਮਾਰ।
ਇਹ ਤੁਹਾਡੀ ਦੁਕਾਨ ਵੀ ਲੱਗੀ ਹੈ ਜੀ?
ਹਾਂਜੀ, ਇਸੇ ਬਾਜ਼ਾਰ ਵਿੱਚ ਹੀ ਸਾਡੀ ਦੁਕਾਨ ਹੈ।
ਅੱਛਾ ਜੀ, ਕਿਸ ਤਰ੍ਹਾਂ ਦੇਖਦੇ ਜਿਹੜੀ ਇਹਦੀ ਚੋਰੀ ਹੋਈ ਆ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਇਹ ਬਹੁਤ ਬਹੁਤ ਮਾੜੀ ਗੱਲ ਹੋਈ ਆ। ਇੱਕ ਦੁਕਾਨਦਾਰ ਦਾ ਵਿਚਾਰੇ ਦਾ ਸਭ ਕੁਝ ਲੁੱਟ ਕੇ ਲੈ ਗਏ ਆ। ਇਹ ਉਹਨਾਂ ਦੇ ਪਰਿਵਾਰ ਵਾਸਤੇ ਵੀ ਬਹੁਤ ਆ ਔਰ ਸਾਡੇ ਸਭ ਦੁਕਾਨਦਾਰਾਂ ਨੂੰ ਵੀ ਬਹੁਤ ਡਰ ਬੈਠਿਆ ਦਾ ਇਸ ਗੱਲ ਤੋਂ ਕਿ ਬਈ ਇਹ ਲੋਕ ਕੁਝ ਵੀ ਕਰ ਸਕਦੇ ਆ, ਕਿਸੇ ਨੂੰ ਵੀ ਲੁੱਟ ਕੇ ਲਿਜਾ ਸਕਦੇ ਆ। ਇਸ ਲਈ ਪ੍ਰਸ਼ਾਸਨ ਨੂੰ ਇਹ ਚਾਹੀਦਾ ਕਿ ਇਸ ਚੀਜ਼ ਤੇ, ਇਸ ਗੱਲ ਤੇ ਨਕੇਲ ਕੱਸੀ ਜਾਵੇ ਤੇ ਦੁਕਾਨਦਾਰਾਂ ਦਾ ਹਿਫਾਜ਼ਤ ਕੀਤੀ ਜਾਵੇ।
ਚੋਰੀ ਹੋਈ ਆ, ਇਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਅੱਜ ਸਵੇਰ ਦੀ ਅਰਲੀ ਮਾਰਨਿੰਗ ਦੀ ਵਾਰਦਾਤ ਹੈ ਜੀ, ਤੇ ਇੱਕ ਗੱਡੀ ਹੈ ਜਿਸ ਕੁਛ ਅਣਪਛਾਤੇ ਲੋਕ ਆਉਂਦੇ ਆ, ਤੇ ਅਸੀਂ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਤੇ ਕੰਮ ਕਰਦੇ ਹੋਏ ਐਸਐਸਪੀ ਸਰ ਦੀ ਗਾਈਡੈਂਸ ਤੇ ਐਸਪੀਡੀ ਸਰ ਦੀ ਗਾਈਡੈਂਸ ਦੇ ਅੱਗੇ ਲੱਗੇ ਹੋਏ ਆ ਤੇ ਜਲਦੀ ਇਹਨੂੰ ਟ੍ਰੇਸ ਕਰਾਂਗੇ।
ਸਰ, ਇਸ ਤੋਂ ਇਲਾਵਾ ਇੱਕ ਚੋਰੀ ਕਹਿੰਦੇ ਅ, ਓਇਲਾ ਫਾਟਕ ਵੀ ਹੋਈ ਆ ਟਾਇਰਾਂ ਵਾਲੀ ਦੁਕਾਨ ਤੇ।
ਉਹਦੀ ਇਨਫੋਰਮੇਸ਼ਨ ਦੇ ਰਹੇ ਨੇ, ਵੈਰੀਫਾਈ ਕਰ ਲਾਂਗੇ।
ਠੀਕ ਹੈ ਸਰ।